ਬਹੁਤ ਹੀ ਭਾਗਾਂ ਵਾਲਾ ਦਿਨ, ਸ਼ੁੱਕਰਵਾਰ 28 ਨਵੰਬਰ 2025, ਸਵੇਰ ਦੇ ਬਾਬਾ ਸੁਖਾਨੰਦ ਜੀ ਦੀ, ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ। ਇਸ ਸਥਾਨ ਤੋਂ ਹਰ ਮਨੋਕਾਮਨਾ ਪੂਰਨ ਹੁੰਦੀਆਂ ਨੇ। ਜਿਹੜੇ ਬੱਚਿਆਂ ਨੇ ਜਹਾਜ਼ ਦੀ ਤਾਕੀ ਨੂੰ ਹੱਥ ਪਾਉਣਾ ਹੁੰਦਾ ਹੈ, ਉਹ ਬਾਬਾ ਜੀ ਦੇ ਦਰਬਾਰ ਤੇ ਆ ਕੇ ਸੱਚੇ ਮਨ ਨਾਲ ਅਰਦਾਸ ਬੇਨਤੀ ਕਰਦੇ ਨੇ। ਜਦੋਂ ਉਹਨਾਂ ਦਾ ਜਹਾਜ਼ ਦੀ ਤਾਕੀ ਨੂੰ ਹੱਥ ਪੈ ਜਾਂਦਾ ਹੈ, ਤਾਂ ਬਾਬਾ ਜੀ ਦੇ ਸੁੱਖੀ ਹੋਈ ਸੁੱਖਣਾ ਤਹਿਤ ਇੱਕ ਜਹਾਜ਼ ਇਸ ਦਰਬਾਰ ਤੇ ਚੜ੍ਹਾ ਕੇ ਜਾਂਦੇ ਨੇ। ਬਾਬਾ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਇਹ ਕਿਸੇ ਸੰਗਤ ਵੱਲੋਂ ਉਹਨਾਂ ਦੀ ਬਾਬਾ ਜੀ ਦੇ ਸਥਾਨ ਤੇ ਮਨੋਕਾਮਨਾ ਪੂਰਨ ਹੋਈ ਹੈ। ਅਸੀਂ ਵੀ ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਜੋ ਵੀ ਇਸ ਦਰ ਤੇ ਆਪਦੀ ਅਰਦਾਸ ਬੇਨਤੀ ਲੈ ਕੇ ਆਉਂਦਾ ਹੈ, ਬਾਬਾ ਜੀ ਸਾਰਿਆਂ ਦੀਆਂ ਬੇਨਤੀ ਅਰਦਾਸਾਂ ਪੂਰੀਆਂ ਕਰਨ। ਜੈ ਬਾਬਾ ਮੱਠ।